ਆਂਗਣਵਾੜੀ ਮੁਲਾਜ਼ਮ ਯੂਨੀਅਨ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅੱਜ ਰੱਖੀ ਮੀਟਿੰਗ ਨਹੀਂ ਹੋ ਸਕੀ। ਮੁੱਖ ਮੰਤਰੀ ਵੱਲੋਂ ਮੀਟਿੰਗ ਨਾ ਕਰਨ ਕਾਰਨ ਯੂਨੀਅਨ ਨਾਲ ਮੁੱਖ ਮੰਤਰੀ ਦੇ ਓਐਸਡੀ ਨੇ ਮੀਟਿੰਗ ਕੀਤੀ। ਭਾਵੇਂ ਮੁੱਖ ਮੰਤਰੀ ਵੱਲੋਂ ਮੀਟਿੰਗ ਨਾ ਕਰਨ ਕਾਰਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਨੈਸ਼ਨਲ ਪ੍ਰੈਜ਼ੀਡੈਂਟ ਊਸ਼ਾ ਰਾਣੀ ਤੇ ਪੰਜਾਬ ਦੀ ਪ੍ਰਧਾਨ ਹਰਜੀਤ ਕੌਰ ਨੇ ਪਹਿਲੋਂ ਰੋਸ ਪ੍ਰਗਟ ਕੀਤਾ, ਪਰ ਬਾਅਦ ਵਿੱਚ ਓਐਸਡੀ ਨਾਲ ਯੂਨੀਅਨ ਨੇ ਮੀਟਿੰਗ ਕੀਤੀ। ਮੀਟਿੰਗ ਵਿੱਚ ਮੰਗ ਕੀਤੀ ਵੀ ਵਰਕਰਾਂ ਉੱਪਰ ਗ੍ਰੈਚੁਇਟੀ ਲਾਗੂ ਕੀਤੀ ਜਾਵੇ, ਇਸੇ ਤਰ੍ਹਾਂ ਹੈਲਪਰਾਂ ਦੀਆਂ ਪ੍ਰਮੋਸ਼ਨਾਂ ਦਾ ਮਾਮਲਾ ਹੱਲ ਕੀਤਾ ਜਾਵੇ ਤੇ ਇਸ ਸੰਬੰਧ ਵਿੱਚ ਜਿਹੜੀਆਂ ਗਾਈਡ ਲਾਈਨਸ ਨੇ ਉਹਨਾਂ ਵਿੱਚ ਸੋਧਾਂ ਕੀਤੀਆਂ ਜਾਣ। ਇਸ ਮੌਕੇ ਬੜਾ ਸਪਸ਼ਟ ਯੂਨੀਅਨ ਨੇ ਇਹ ਗੱਲ ਕਹਿ ਦਿੱਤੀ, ਵਫਦ ਨੇ, ਵੀ ਜੇ ਇਕੱਤੀ ਜੁਲਾਈ ਤੱਕ ਉਹਨਾਂ ਦਾ ਮੋਬਾਈਲ ਦਾ ਮਸਲਾ ਹੱਲ ਨਾ ਹੋਇਆ ਤੇ ਇਕੱਤੀ ਜੁਲਾਈ ਤੋਂ ਬਾਅਦ ਆਂਗਣਵਾੜੀ ਵਰਕਰ ਜਿਹੜੀਆਂ ਨੇ ਉਹ ਸਾਰੀ ਫੀਡ ਜਿਹੜੀ ਸੈਂਟਰਾਂ 'ਚ ਪਈ ਹੈ ਉਹਨਾਂ ਨੂੰ ਪਹਿਲੋਂ ਵਾਂਗ ਰਜਿਸਟਰਾਂ 'ਚ ਲਾਭਪਾਤਰੀਆਂ ਦੇ ਦਸਤਖਤ ਕਰਕੇ ਸਪਲਾਈ ਕਰਨਗੀਆਂ, ਰਿਲੀਜ਼ ਕਰ ਦੇਣਗੀਆਂ, ਕਿਉਂਕਿ ਉਹ ਨਹੀਂ ਚਾਹੁੰਦੀਆਂ ਵੀ ਲੱਖਾਂ ਕਰੋੜਾਂ ਰੁਪਏ ਦੀ ਫੀਡ ਜਿਹੜੀ ਹੈ ਉਹ ਖਰਾਬ ਹੋਵੇ। ਔਰ ਨਾਲ ਦੀ ਨਾਲ ਯੂਨੀਅਨ ਨੇ ਸਿੱਧੇ ਰੂਪ ਵਿੱਚ ਇਹ ਧਮਕੀ ਵੀ ਦੇ ਦਿੱਤੀ ਹੈ ਵੀ ਜੇ ਤੁਰੰਤ ਮੰਗਾਂ ਪ੍ਰਵਾਨ ਨਾ ਕੀਤੀਆਂ ਤੇ ਉਹ ਵੱਡੇ ਪੱਧਰ ਤੇ ਸੰਘਰਸ਼ ਛੇੜਨ ਲਈ ਮਜਬੂਰ ਹੋਣਗੀਆਂ। ਇਸ ਮੌਕੇ ਯੂਨੀਅਨ ਦੀ ਨੈਸ਼ਨਲ ਪ੍ਰੈਜ਼ੀਡੈਂਟ ਊਸ਼ਾ ਰਾਣੀ ਨੇ ਮੀਟਿੰਗ ਤੋਂ ਬਾਅਦ ਇੱਕ ਬਿਆਨ ਵੀ ਜਾਰੀ ਕੀਤਾ, ਉਹ ਤੁਸੀਂ ਖੁਦ ਸੁਣ ਲਵੋ।
ਅਠਾਈ ਤਰੀਕ ਦੀ ਮੀਟਿੰਗ ਸੀਐਮ ਸਾਹਿਬ ਵੱਲੋਂ ਦਿੱਤੀ ਗਈ ਸੀਗੀ, ਉਹ ਵੀ ਪਹਿਲਾਂ ਦੀ ਤਰ੍ਹਾਂ ਬੋਗਸ ਨਿਕਲੀ, ਕਿਉਂਕਿ ਸਾਨੂੰ ਪਹਿਲਾਂ ਵੀ ਸ਼ੱਕ ਸੀ ਕਿ ਹਮੇਸ਼ਾ ਪੰਜਾਬ ਦੀ ਸਰਕਾਰ ਮੁੱਖ ਮੰਤਰੀ ਵੱਲੋਂ ਜੋ ਮੀਟਿੰਗ ਦਿੰਦੇ ਹੈ, ਉਹ ਹਮੇਸ਼ਾ ਮੀਟਿੰਗ ਦੇ ਨਾਂ ਤੇ ਚੀਟਿੰਗ ਹੁੰਦੀ ਹੈ। ਅੱਜ ਵੀ ਵਹੀ ਹੋਇਆ ਜੋ ਸਾਡੇ ਮਨ ਵਿੱਚ ਸ਼ੱਕ ਸੀ। ਮੀਟਿੰਗ ਦੇ ਲਈ ਸੱਦਿਆ ਗਿਆ। ਮੀਟਿੰਗ ਮੁੱਖ ਮੰਤਰੀ ਦੇ ਓਐਸਡੀ ਬਰਾੜ ਜੀ ਨਾਲ ਕਰਵਾਈ ਗਈ, ਵਿਭਾਗ ਦੇ ਅਧਿਕਾਰੀਆਂ ਨੂੰ ਵੀ ਸੱਦਿਆ ਗਿਆ। ਕੰਪਲੀਟਲੀ ਆਪਣਾ ਜਿਹੜੇ ਆਰਗੂਮੈਂਟ ਸੀਗੇ ਬਾ ਸਬੂਤ, ਸੁਪਰੀਮ ਕੋਰਟ ਦਾ ਆਰਡਰ ਗ੍ਰੈਚੁਇਟੀ ਲਾਗੂ ਕਰਨ ਦੀ ਗੱਲ ਹੋਵੇ, ਸਾਡੇ ਹੈਲਪਰਾਂ ਦੇ ਪ੍ਰਮੋਸ਼ਨ ਦੀ ਗੱਲ ਹੋਵੇ, ਗਾਈਡਲਾਈਨ ਦੇ ਵਿੱਚ ਸੋਧ ਕਰਨ ਦੀ ਗੱਲ ਹੋਵੇ, ਤੀਜੀ ਜਿਹੜਾ ਆਂਗਨਵਾੜੀ ਕੇਂਦਰਾਂ 'ਚ ਦਿੱਤੀ ਹੋਈ ਫੀਡ ਹੈ ਉਹਦੇ ਵਾਸਤੇ ਅਸੀਂ ਕਲੀਅਰ ਕਰਤਾ ਡਿਪਾਰਟਮੈਂਟ ਨੂੰ ਵੀ, ਮੁੱਖ ਮੰਤਰੀ ਦੇ ਓਐਸਡੀ ਨੂੰ ਵੀ ਕਿ ਜੇਕਰ ਸਾਨੂੰ ਇਕੱਤੀ ਜੁਲਾਈ ਤੱਕ ਡਿਪਾਰਟਮੈਂਟ ਨੇ ਕੁਝ ਵੀ ਲਿਖਤੀ ਆਰਡਰ ਨਹੀਂ ਕੀਤਾ ਤਾਂ ਅਸੀਂ ਸਾਰੇ ਇੱਥੇ ਖੜੇ ਆ, ਪੰਜਾਬ ਦੇ ਸੂਬਾ ਪ੍ਰਧਾਨ ਵੀ ਨਾਲ ਨੇ, ਜਨਰਲ ਸੈਕਟਰੀ ਵੀ ਨਾਲ ਨੇ, ਕਿ ਅਸੀਂ ਇਕੱਤੀ ਜੁਲਾਈ ਤੋਂ ਬਾਅਦ ਸਾਰੀ ਫੀਡ ਹੈ ਜਿਹੜੀ ਉਹ ਰਜਿਸਟਰਾਂ ਦੇ ਵਿੱਚ ਆਫਲਾਈਨ ਜਿੱਦਾਂ ਪਹਿਲਾਂ ਦਿੰਦੇ ਸੀ ਲਾਭਪਾਤਰੀਆਂ ਦੇ ਸਾਈਨ ਕਰਾ ਕੇ ਵੰਡਾਂਗੇ। ਇਹਦੀ ਤਿਆਰੀ ਸਾਰੇ ਭੈਣਾਂ ਨੇ ਰੱਖਣੀ ਹੈ। ਕੋਈ ਵੀ ਰਾਸ਼ਨ ਅਸੀਂ ਖਰਾਬ ਨਹੀਂ ਹੋਣ ਦੇਣਾ, ਅਸੀਂ ਬੱਚਿਆਂ ਦੇ ਢਿੱਡ ਤੇ ਲਾਤ ਨਹੀਂ ਮਾਰਨੀ। ਇਹ ਆਂਗਨਵਾੜੀ ਕੇਂਦਰ ਗਰੀਬ ਔਰਤਾਂ ਤੇ ਗਰੀਬ ਬੱਚਿਆਂ ਦੀ ਸੇਵਾ ਲਈ ਹੈ, ਤਾਂ ਇਸ ਲਈ ਇਹਨਾਂ ਦੇ ਅਹਿਮ ਲਈ ਅਸੀਂ ਗਰੀਬ ਔਰਤਾਂ ਤੇ ਗਰੀਬ ਬੱਚਿਆਂ ਦੇ ਪੇਟ ਨੂੰ ਕੱਟ ਨਹੀਂ ਸਕਦੇ। ਤੇ ਸਾਥੀਓ, ਜਿਵੇਂ ਅਸੀਂ ਆਪਣੇ ਮੰਗ ਪੱਤਰ ਗਵਰਨਰ ਸਾਹਿਬ ਨੂੰ ਦਿੱਤੇ, ਇਸੇ ਤਰ੍ਹਾਂ ਅਸੀਂ ਆਪਣਾ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਨੂੰ, ਮਾਨਯੋਗ ਰਾਸ਼ਟਰਪਤੀ ਜੀ ਨੂੰ ਵੀ ਦੇਣੇ ਆ ਔਰ ਮੈਂਬਰ ਪਾਰਲੀਮੈਂਟ ਨੂੰ ਵੀ ਅਸੀਂ ਦੇ ਰਹੇ ਹਾਂ, ਔਰ ਜਿਨ੍ਹਾਂ ਦੇ ਮੈਂਬਰ ਪਾਰਲੀਮੈਂਟ ਅਜੇ ਬਚੇ ਹੋਏ ਹੈ ਉਹਨਾਂ ਨੂੰ ਵੀ ਤੁਸੀਂ ਆਪਣਾ ਮੰਗ ਪੱਤਰ ਦੇਣਾ ਹੈ ਔਰ ਅਗਲੀ ਲੜਾਈ ਲਈ ਤਿਆਰ ਰਹਿਣਾ ਹੈ। ਭਰੋਸਾ ਤਾਂ ਓਐਸਡੀ ਸਾਹਿਬ ਨੇ ਦਿੱਤਾ ਹੈ ਕਿ ਮੈਂ ਬਿਹਾਫ ਟੂ ਸੀਐਮ ਸਾਹਿਬ ਮੀਟਿੰਗ ਕਰ ਰਿਹਾ। ਸੀਐਮ ਸਾਹਿਬ ਨੇ ਪ੍ਰੋਗਰਾਮ ਦੇ ਲਈ ਨਵੇਂ ਸ਼ਹਿਰ ਜਾਣਾ ਹੈ, ਨਵੇਂ ਸ਼ਹਿਰ ਜਾਣ ਦਾ ਪ੍ਰੋਗਰਾਮ ਹੈ। ਮੇਰੀ ਡਿਊਟੀ ਲਾਈ ਹੈ ਕਿ ਮੈਂ ਬਰੀਕੀ ਨਾਲ ਸੁਣਾਂ ਔਰ ਇਹ ਇੰਪਲੀਮੈਂਟ ਹੋਵੇਗਾ, ਬਟ ਪਤਾ ਨਹੀਂ ਅਜੇ ਵੀ ਸ਼ੱਕ ਲੱਗਦਾ ਹੈ। ਉਹਨਾਂ ਨੂੰ ਅਸੀਂ ਟਾਈਮ ਬਾਉਂਡ ਦੀ ਗੱਲ ਤਾਂ ਕੀਤੀ ਹੈ ਤੇ ਅਸੀਂ ਕਿਹਾ ਵੀ ਕਿਸੇ ਵੀ ਇੱਕ ਦੂਜੀ ਔਰ ਮੇਰੀ ਭੈਣਾਂ ਨੂੰ ਕਲੀਅਰ ਮੈਂ ਕਰ ਦਿਆਂ, ਅਸੀਂ ਸੀਐਮ ਸਾਹਿਬ ਦੇ ਓਐਸਡੀ ਨੂੰ ਵੀ ਕਲੀਅਰ ਕਰ ਦਿੱਤੀ ਹੈ ਕਿ ਜਿਹੜੇ ਸਾਡੀ ਭੈਣਾਂ ਨੂੰ ਤਾੜਨਾ ਪੱਤਰ ਜਾਰੀ ਕੀਤੇ ਜਾ ਰਹੇ ਹੈ, ਨੋਟਿਸ ਕੀਤੇ ਜਾ ਰਹੇ ਹੈ, ਹੁਣ ਤੱਕ ਤਾਂ ਅਸੀਂ ਜਵਾਬ ਦਿੱਤੇ ਹੈ। ਅੱਗੇ ਤੋਂ ਕੋਈ ਵੀ ਕਿਸੇ ਵੀ ਭੈਣ ਨੇ ਮੋਬਾਈਲ ਨੂੰ ਲੈ ਕੇ, ਬਾਕੀ ਆਪਣਾ ਕੋਈ ਕੰਮ ਕਰੇ, ਗਲਤੀ ਕਰੇ, ਉਹਦੀ ਆਪਣੀ ਜ਼ਿੰਮੇਵਾਰੀ ਹੈ, ਪਰ ਮੋਬਾਈਲ ਨੂੰ ਲੈ ਕੇ ਜੇਕਰ ਕਿਸੇ ਨੂੰ ਵੀ ਤਾੜਨਾ ਪੱਤਰ ਹੁੰਦਾ, ਬਿਨਾਂ ਜਥੇਬੰਦੀ ਦੇ ਰਾਏ ਕਰੇ ਕਿਸੇ ਨੇ ਵੀ ਉਸ ਤਾੜਨਾ ਪੱਤਰ ਦਾ ਜਵਾਬ ਦੇਣ ਦੀ ਜ਼ਰੂਰਤ ਨਹੀਂ ਹੈ।